ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਗੈਂਗਸਟਰਾਂ ਦੇ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਪਿਛਲੇ ਸਾਲ ਵੀ ਇਹ ਸਹੀ ਮਹਿੰਮ ਚਲਾਈ ਸੀ ਐਂਡ ਉਸੇ ਮਹਿੰਮ ਨੂੰ ਨਵੇਂ ਸਾਲ 'ਚ ਕੈਰੀ ਫਾਰਵਰਡ ਕਰਦੇ ਹੋਏ ਪਟਿਆਲਾ ਪੁਲਿਸ ਨੇ ਗੈਂਗਸਟਰ ਨੈਟਵਰਕ ਨੂੰ ਚਟਕਾ ਦਿੰਦੇ ਹੋਏ ਅਸੀਂ ਦੋ ਗੈਂਗਸਟਰ ਅਰੈਸਟ ਕੀਤੇ ਦੋਨਾ ਗੈਂਗਸਟਰਾਂ ਤੋਂ ਦੋ ਪਿਸਟਲ ਤੇ ਇੱਕ ਦੇਸੀ ਕਟਾ ਬੜੇ ਵਧੀਆ ਕੁਆਲਿਟੀ ਦੇ ਪਿਸਟਲ ਨੇ ਤਿੰਨ ਵਪਨ ਜਿਹੜੇ ਆ ਬਰਾਮਦ ਹੋਏ ਦੋਨੇ ਗੈਂਗਸਟਰਾਂ ਦੀ ਅਰੈਸਟ ਬਾਬਤ ਮੁਕੱਦਮਾ ਨੰਬਰ 217 ਸਿਵਲ 9 ਥਾਣੇ ਚ ਦਰਜ ਹੋਇਆ ਐਸਪੀ ਸਿਟੀ ਸਰਫਰਾਜ਼ ਆलम ਐਸਪੀ ਡੀ ਹਰਬੀਰ ੜਤਵਾਲ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਇਨਸਪੈਕਟਰ ਹਰਜਿੰਦਰ ਸਿੰਘ ਦੀ ਟੀਮਾਂ ਨੇ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਦੋਨੇ ਗੈਂਗਸਟਰ ਜੱਗਾ ਤੂਰਕੋਟ ਜਿਹੜਾ ਕਿ ਕੈਟਾਗਰੀ A ਗੈਂਗਸਟਰ ਹੈਗਾ ਜੱਗਾ ਜਬੀਪ ਸਿੰਘ ਤੂਰਕੋਟ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਕੁਖਿਆਤ ਗੈਂਗਸਟਰ ਆ ਇਹਦੇ ਤੇ ਕਤਲ ਦੇ ਇਰਾਦਾ ਕਤਲ ਦੇ 10 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਐਂਡ ਇਹ ਪ੍ਰਾਇਮਰੀ ਇਨਫੋਰਮੇਸ਼ਨ ਮੁਤਾਬਕ ਆਊਟ ਆਫ ਕੰਟਰੀ ਹੈਗਾ ਜਗਾਤੂਰ ਕੋਟ ਇਸ ਕੈਟਾਗਰੀ ਇਹ ਗੈਂਗਸਟਰ ਜਗਾਤੂਰ ਕੋਟ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਆ ਉਹਦੇ ਕਹੇ ਤੇ ਇਹ ਦੋਨੇ ਗੈਂਗਸਟਰਾਂ ਨੇ 8 ਅਕਤੂਬਰ 2023 ਨੂੰ ਮੋਗੇ 'ਚ ਇੱਕ ਬੜੀ ਸੰਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਨਿਹਾਲ ਸਿੰਘ ਵਾਲਾ ਏਰੀਏ 'ਚ ਇੱਕ ਕਬੱਡੀ ਪਲੇਅਰ ਕਾਫੀ ਨੈਸ਼ਨਲ ਲੈਵਲ ਦਾ ਕਬੱਡੀ ਪਲੇਅਰ ਹਰਵਿੰਦਰ ਸਿੰਘ ਬਿੰਦਰੂ ਉਹਦੇ ਘਰੇ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਸੀ ਤੇ ਉਹਦੇ ਤੇ ਗੋਲੀਆਂ ਚਲਾਈਆਂ ਸੀ ਮਾਰ ਦੇਣ ਦੀ ਨੀਅਤ ਨਾਲ ਉਹਦੇ 'ਚੋਂ ਗੋਲੀਆਂ ਉਹਨੂੰ ਲੱਤਾਂ 'ਚ ਵੱਜੀਆਂ ਵੀ ਸੀਗੀਆਂ। ਇਹ ਆਪਾਂ ਦੇਖ ਸਕਦੇ ਹਾਂ ਕਾਫੀ ਸਸੰਸਨੀ ਖੇਸ ਵਾਰਦਾਤ ਸੀ ਜਿਹਨੂੰ ਮੀਡੀਆ ਨੇ ਕਵਰ ਕੀਤਾ ਸੀ ਤੇ ਇਹਦੇ ਚ ਆ ਜਿਹੜੇ ਦੋ ਗੈਂਗਸਟਰ ਅਸੀਂ ਅਰੈਸਟ ਕੀਤੇ ਇਹ ਦੋਨੇ ਉਹਦੇ ਚ ਲੁੱਡੀਦੇ ਸੀਗੇ ਇਹਨਾਂ ਚੋਂ ਇੱਕ ਗੈਂਗਸਟਰ ਜਿਹੜਾ ਸੱਪਾ ਸੰਦੀਪ ਸਿੰਘ ਹੈਗਾ ਉਹ ਪਟਿਆਲੇ ਏਰੀਏ ਦਾ ਰਹਿਣ ਵਾਲਾ ਦੂਜਾ ਨੂਰੀ ਨਾਮ ਦਾ ਗੈਂਗਸਟਰ ਜਿਹੜਾ ਉਹ ਮੋਗੇ ਏਰੀਏ ਦਾ ਰਹਿਣ ਵਾਲਾ ਇਹ ਜੱਗਾ ਤੋ ਰਿਕਾਰਡ ਦੇ ਇਸ਼ਾਰਿਆਂ ਤੇ ਇਹਨਾਂ ਨੇ ਉਹਦੀ ਨਿਜੀ ਰੰਜਿਸ਼ ਸੀਗੀ ਉਹਦੇ ਨਾਲ ਕਬੱਡੀ ਖਿਡਾਰੀ ਨਾਲ ਤੇ ਉਹਦੇ ਘਰੇ ਵੜ ਕੇ ਗੋਲੀਆਂ ਵਰਸਾ ਕੇ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਪਟਿਆਲਾ ਪੁਲਿਸ ਮਾਨਯੋਗ ਡੀਜੀਪੀ ਪੰਜਾਬ ਦੇ ਗੈਂਗਸਟਰ ਮੁਕਤ ਪੰਜਾਬ ਦਾ ਜਿਹੜਾ ਟੀਚਾ ਆ ਉਹਦੇ ਬਾਬਤ ਬੜੀ ਸਰਗਰਮੀ ਨਾਲ ਗੈਂਗਸਟਰਾਂ ਦੇ ਵਿਰੁੱਧ ਮੋਹਮ ਚਲਾਰੀ ਆ ਤੇ ਅੱਗੇ ਵੀ ਅਸੀਂ ਬੜੀ ਡੂੰਘਾਈ ਨਾਲ ਪੁਸ਼ਕਿਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਪੂਰੇ ਨੈਟਵਰਕ ਨੂੰ ਡਿਟੈਕਟ ਕਰਾਂਗੇ ਤੇ ਇਸ ਪੂਰੀ ਮਤਲਬ ਜਿਹੜਾ ਮੋਡਿਊਲ ਆ ਇਹਨੂੰ ਤੈਅ ਤੱਕ ਲੈ ਕੇ ਜਾਵਾਂਗੇ। ਅਰੇ ਪਟਿਆਲੇ ਕਿਸੀ ਮਾਰਦਾ ਤੋਂ ਅੰਜਾਮ ਦੇਣਾ ਇਸ ਦੀਆਂ ਕਿਵੇਂ ਪੁਲਿਸ ਦੇ ਦੇਖੋ ਇਹ ਬੜੇ ਟ੍ਰਿਗਰ ਹੈਪੀ ਗੈਂਗਸਟਰ ਜਿਹੜੇ ਆਪਾਂ ਕਹਿ ਸਕਦੇ ਆਪਾਂ ਵੈਪਨਸ ਵੀ ਵੇਖੀ ਐਨੀ ਵਧੀਆ ਕੁਆਲਿਟੀ ਦੇ ਇਹਨਾਂ ਤੋਂ ਵੈਪਨ ਬਰਾਮਦ ਹੋਏ ਇਹਨਾਂ ਨੇ ਜਰੂਰ ਪਟਿਆਲੇ ਕਿਸੇ ਨਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਦੀ ਅਰੈਸਟ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਟਾਲ ਲਿਆ ਤੇ ਵੈਪਨ ਦੇਖੋ ਜੀ ਆ ਵੈਪਨ ਦੇਖੋ ਜੀ ਜਿਹੜਾ ਜਗਾ ਧੂਰਕੋਟ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕੈਟਾਗਰੀ A ਗੈਂਗਸਟਰ ਆ ਇਹ ਵੈਪਨ ਉਹਨੇ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਸੀ ਤੇ ਜੇ ਇਹਨਾਂ ਨੂੰ ਸਮੇਂ ਸਿਰ ਸਾਡੀ ਟੀਮਾਂ ਨਾ ਰਾਉਂਡ ਅਪ ਕਰਦੀਆਂ ਆਪਣੀ ਇੰਟੈਲੀਜੈਂਸ ਨੂੰ ਡਵੈਲਪ ਕਰਕੇ ਤੇ ਜਰੂਰ ਪਟਿਆਲੇ 'ਚ ਇਹਨਾਂ ਨੇ ਕਿਸੇ ਨਾ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦੇ ਦੇਣਾ ਸੀ ਟਾਰਗੇਟ ਕਿਲਿੰਗ ਤਾਂ ਨਹੀਂ ਉਹ ਅਸੀਂ ਸਾਰਾ ਇਨਵੈਸਟਿਗੇਟ ਕਰ ਰਹੇ ਹਾਂ ਜੀ ਉਹ ਇਨਵੈਸਟਿਗੇਸ਼ਨ ਦਾ ਵਿਸ਼ਾ ਉਹਦੇ ਬਾਰੇ ਬਾਅਦ 'ਚ ਦੱਸਾਂਗੇ ਆ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਜਿਹਦੇ ਇਸ਼ਾਰਿਆਂ ਤੇ ਮੋਗੇ 'ਚ ਉਹ ਕੰਮ ਹੋਇਆ ਆ ਜਿਹੜੀ ਉਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਬੜੀ ਮੀਡੀਆ ਤੇ ਵਾਇਰਲ ਹੋਈ ਸੀ ਤੇ ਇਹਨਾਂ ਦੀ ਅਰਸ ਦੇ ਨਾਲ ਉਹ ਵਾਰਦਾਤ ਵੀ ਅਸੀਂ ਡਿਟेक्ट ਕੀਤੀ ਸੀ